ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਇਹ ਸੁੰਦਰ ਗੁਲਦਸਤੇ ਸੋਹਣੇ, ਇਹ ਕਲੀਆਂ ਦੇ ਪਿਆਰੇ ਹਾਰ, ਇਹ ਸਤਿਗੁਰ ਦੀ ਭੇਟਾ ਕਰਨੇ ਜੋ ਡੁੱਬਿਆਂ ਨੂੰ ਤਾਰਨ ਹਾਰ। ਅੱਗੇ ਅੱਗੇ ਜੇਲ੍ਹ ਅਫੀਸਰ, ਪਿੱਛੇ ਪੂਰਨ ਦਾਸ, ਨਾਲ ਵਜ਼ੀਰ ਅਤੇ ਅਧਿਕਾਰੀ ਪਹੁੰਚ ਗਏ ਸਤਿਗੁਰ ਜੀ ਪਾਸ। ਅੱਗੇ ਲਾ ਸਮਾਧੀ ਸਤਿਗੁਰ ਬੈਠੇ ਜੋਤ ਮੇਲ ਕੇ ਜੋਤੀ ਵਿੱਚ, ਵਾਲਮੀਕ ਭਗਵਾਨ ਪ੍ਰਭੂ ਦੀ ਹਿਰਦੇ ਅੰਦਰ ਮੂਰਤ ਖਿੱਚ। ਸੂਰਜ ਵਾਂਗ ਗੁਰਾਂ ਦਾ ਚਿਹਰਾ ਦੇਖੀ ਜਾਏ ਨਾ ਗੁਰਾਂ ਦੀ ਦੱਖ, ਆਦਿ ਪੁਰਖ ਦੀ ਜੋਤ ਅਗੰਮੀ ਚਮਕ ਰਹੇ ਸਤਿਗੁਰ ਪ੍ਰਤੱਖ। ਇੱਕ ਮਨ ਹੋ ਕੇ ਸਤਿਗੁਰ ਬੈਠੇ, ਇਹ ਦੁਖੀਆ ਦੇ ਮਦਦਗਾਰ, ਜਿਉ ਕੈਲਾਸ਼ ਦੇ ਉੱਪਰ ਬੈਠੇ ਸ਼ਿਵ ਸ਼ੰਕਰ ਜੀ ਦੇ ਦੀਦਾਰ। ਸੰਗ ਦਿਆ ਸੰਗ ਦਿਆ ਚਰਨ ਦਬਾਏ ਸਤਿਗੁਰ ਜੀ ਦੇ ਦਾਸਨ ਦਾਸ, ਖੁੱਲਦਿਆਂ ਸਾਰ ਸਮਾਧੀ ਗੁਰ ਦੀ ਖੁਸ਼ੀਆਂ ਦਾ ਹੋ ਗਿਆ ਪ੍ਰਕਾਸ਼। ਦਰਸ਼ਨ ਲਈ ਜੋ ਚੱਲ ਕੇ ਆਏ ਅਫਸਰ ਕੌਮੀ ਅਤੇ ਵਜ਼ੀਰ, ਸਤਿਗੁਰ ਨੂੰ ਨਜ਼ਰਾਨੇ ਭੇਟਾ ਚੁੱਕ ਚੁੱਕ ਰੱਖਦੇ ਨਜ਼ਰ ਨਜ਼ੀਰ। ਦੋਹਰਿਆ ਹੋ ਹੋ ਹਿਰਦਿਓ ਕਰਦੇ ਸਤਿਗੁਰ ਜੀ ਦਾ ਸਭ ਸਤਿਕਾਰ, ਚਰਨਾਂ ਅੰਦਰ ਫਲ ਫੁੱਲ ਰੱਖਦੇ ਗਲ ਸਤਿਗੁਰ ਦੇ ਪਾਉਂਦੇ ਹਾਰ। ਫਿਰ ਤੋਰੀ ਗੱਲ ਸੰਘਰਸ਼ ਦੀ ਇਸ ਸੇਵਕ ਨੇ ਸਤਿਗੁਰ ਨਾਲ, ਸਤਿਗੁਰ ਬਖਸ਼ਿਸ਼ ਆਪ ਦੀ ਸਭ ਹੋ ਗਏ ਨਿਹਾਲ ਸਵਾਲ। ਸਵਰਨ ਸਿੰਘ ਸਫੀਰ ਦੇਸ਼ ਦਾ ਜੋ ਸਤਿਗੁਰ ਸਾਹਿਬ ਇਕਬਾਲ, ਦੁਨੀਆ ਅੰਦਰ ਪ੍ਰੀਤ ਜਿਨ੍ਹਾਂ ਦੀ ਹਿਰਦਿਓ ਸਤਿਗੁਰ ਬੇਮਿਸਾਲ। ਇਹ ਦਿੱਲੀਓਂ ਆਏ ਚੱਲ ਕੇ ਕਰਕੇ ਉੱਪਰੋਂ ਪੂਰੀ ਕਰਕੇ ਗੱਲ, ਜੋ ਜ਼ੁਲਮ ਕਮਾਇਆ ਫਿਰਕੂਆ ਇਹ ਸੁਣ ਕੇ ਸਕੇ ਨੀ ਝੱਲ। ਗੁਰਮੁਖ ਸਿੰਘ ਪੰਜਾਬ ਦਾ ਜੋ ਮੁੱਖ ਮੰਤਰੀ ਖੁਦ ਹੈ ਆਪ, ਜੋ ਕਸ਼ਟ ਹੋਇਆ ਹੈ ਆਪ ਨੂੰ ਉਹਦਾ ਕਰਦਾ ਪਸ਼ਚਾਤਾਪ। ਜਸਵੰਤ ਰਾਏ ਜੋ ਕੌਮੀ ਨੇਤਾ, ਜੋ ਦਲਤਾਂ ਦਾ ਨੀਤੀਵਾਨ, ਜੋ ਲੋਕ ਭਲਾਈ ਮੰਤਰੀ ਪ੍ਰੋਫੈਸਰ ਅਤੇ ਹੈ ਵਿਦਵਾਨ, ਜੋ ਅਫਸਰ ਹੋਰ ਇਸ ਜ਼ਿਲ੍ਹੇ ਦੇ ਖੁਦ ਡੀਸੀ ਤੀਕਰ ਕੁੱਲ, ਜੋ ਧੱਕਾ ਹੋਇਆ ਸੰਤ ਜਨਾਂ ਸੰਗ ਸਭ ਨੇ ਮੰਨ ਲਈ ਆਪਣੀ ਭੁੱਲ। ਅੱਖੀਂ ਤਾਕੇ ਸੰਤ ਜਨਾਂ ਦਾ ਜਜ਼ਬਾ ਤੇ ਕੌਮੀ ਕਿਰਦਾਰ, ਸਤਿਗੁਰ ਚਰਨੀ ਆਪ ਦੀ ਝੁਕ ਗਈ ਹੈ ਅੱਜ ਖੁਦ ਸਰਕਾਰ। ਜਿੱਤ ਹੋ ਗਈ ਹੈ ਕੌਮ ਦੀ, ਕੁਰਬਾਨੀ ਦਾ ਪੈ ਗਿਆ ਮੁੱਲ। ਬਿਨਾਂ ਸ਼ਰਤ ਸਰਕਾਰ ਮੁਕੱਦਮੇ ਵਾਪਸ ਲੈ ਲੈ ਕੁੱਲ। ਆਪ ਰੂਪ ਬ੍ਰਹਮ ਦਾ ਸਤਿਗੁਰ ਸਾਹਿਬ ਮੇਰੇ ਜਗਦੀਸ਼, ਸਤਿਗੁਰ ਬਖਸ਼ੋ ਇਹਨਾਂ ਨੂੰ ਖੁਸ਼ੀਆਂ ਭਰੀ ਅਸੀਸ।
ਸਤਿਗੁਰ ਬੋਲੇ, ਪਿਆਰਿਓ, ਸਾਡਾ ਨਹੀਂ ਕਿਸੇ ਸੰਗ ਨਿੱਜੀ ਵੈਰ। ਅਸੀਂ ਭਗਤੀ ਕਰਕੇ ਜਗਤ ਭਲੇ ਲਈ ਸਭ ਲਈ ਮੰਗੀਏ ਖੈਰ। ਜਦ ਕਰਕੇ ਨਿਰਮਲ ਆਤਮਾ ਤੁਸੀਂ ਭੁੱਲਾਂ ਮੰਨ ਲਈ ਆਪ, ਫਿਰ ਕਾਹਦਾ ਦਿਲ ਤੇ ਬੋਝ ਹੈ ਜਦ ਕਰ ਲਿਆ ਪਸ਼ਚਾਤਾਪ। ਜਦ ਬਾਕੀ ਸਾਰਿਆਂ ਸੰਤ ਜਨਾਂ ਦੇ ਗਏ ਦਰਵਾਜ਼ੇ ਖੁੱਲ੍ਹ, ਉਹ ਆ ਗਏ ਛਾਲਾਂ ਮਾਰ ਕੇ ਸਤਿਗੁਰ ਜੀ ਦੇ ਲਾਗੇ ਕੁੱਲ। ਸਤਿਗੁਰ ਜੀ ਦੇ ਬਚਨ ਸੁਣਦਿਆਂ ਕੁੱਲ ਅਫਸਰ ਅਤੇ ਵਜ਼ੀਰ ਸੰਤ ਜਨਾਂ ਸੰਗ ਬਣਦੇ ਜਾਂਦੇ ਪਿਆਰਾ ਦੀ ਸਨ ਕੁੱਲ ਤਸਵੀਰ। ਸੰਤ ਜਨਾਂ ਜਦ ਲਾਏ ਜੈਕਾਰੇ, ਸਭਨਾ ਹੋ ਕੇ ਇੱਕ ਜ਼ਬਾਨ, ਧਰਤੀ ਉਹ ਗੂੰਜਾ ਦੇ ਜੈਕਾਰੇ ਦਿਆ ਪਹੁੰਚ ਗਿਆ ਸੰਤੁਰ ਅਸਮਾਨ। ਬਾਹਰੋਂ ਆ ਕੇ ਅਰਦਲੀਆ ਨੇ ਸਭ ਨੂੰ ਦੱਸਿਆ ਨਾਲ ਪਿਆਰ, ਬਾਹਰ ਹਜ਼ਾਰਾਂ ਸੰਗਤਾਂ ਬੈਠੀਆਂ ਸਤਿਗੁਰ ਜੀ ਦਾ ਕਰਨ ਦੀਦਾਰ। ਫਿਰ ਉੱਠੇ ਗੁਰ ਸਿੰਘਾਸਣੋਂ ਤੁਰ ਪਏ ਹੰਸਾਂ ਦੀ ਚਾਲ, ਤੁਰ ਪਏ ਨਾਲ ਵਜ਼ੀਰ ਵੀ ਕਰਮਚਾਰੀ ਅਤੇ ਅਫਸਰ ਨਾਲ। ਜੇਲੋਂ ਆ ਗਏ ਬਾਹਰ ਪਿਆਰੇ ਸਤਿਗੁਰ ਬੰਦੀ ਛੋੜ, ਜੋ ਇਸ ਭਟਕੇ ਜੱਗ ਨੂੰ ਈਸ਼ਵਰ ਦੇ ਸੰਗ ਰਹੇ ਨੇ ਜੋੜ। ਜੇਲ੍ਹ ਅਫੀਸਰ ਜਿਸ ਨੂੰ ਬਖਸ਼ਿਆ ਖੁਸ਼ੀਆਂ ਗੁਰਾਂ ਵਿਸ਼ਾਲ, ਪੀਟਰ ਤਿਸਾਲਾ ਸਤਿਗੁਰ ਜੀ ਨੂੰ ਉਸ ਕੀਤਾ ਹੈ ਸੀ ਸ਼ਰਧਾ ਨਾਲ। ਸਤਿਗੁਰ ਗਿਰਦੇ ਕੌਮੀ ਯੋਧੇ ਜੁੜ ਗਏ ਹੈ ਸਨ ਜਦੋਂ ਅਖੀਰ। ਸਤਿਗੁਰ ਜੀ ਤੋਂ ਲੈ ਆ ਗਿਆ ਤੁਰ ਗਏ ਅਫਸਰ ਅਤੇ ਵਜ਼ੀਰ। ਸ਼ੁਭ ਦਿਹਾੜਾ ਦਸ ਫਰਵਰੀ ਸਤਿਗੁਰ ਦੇ ਵਰਦਾਨ ਬਖਸ਼ੀ ਜਿੱਤ ਸੰਘਰਸ਼ ਨੂੰ ਵਾਲਮੀਕੀਸ਼ਵਰ ਭਗਵਾਨ। ਉੱਨੀ ਸੌ ਸਤਾਹਠ ਈਸਵੀ ਜਦ ਖਿੜ ਗਏ ਕੌਮੀ ਜਿੱਤ ਚਿੱਤ ਕੌਮੀ ਤੀਰਥ ਉੱਤੇ ਹੋ ਗਈ ਜਦ ਦਲਿਤਾਂ ਦੀ ਕੌਮੀ ਜਿੱਤ। ਆਦਿ ਪੁਰਖ ਨੇ ਬਖਸ਼ਿਸ਼ ਕੀਤੀ ਜਦ ਮਸਲਾ ਹੋ ਗਿਆ ਹੱਲ। ਤਦ ਸਤਿਗੁਰ ਜੀ ਦਾ ਕਾਫਲਾ ਤੁਰ ਪਿਆ ਤੀਰਥ ਦੇ ਵੱਲ, ਤੁਰ ਪਏ ਭਗਤ ਨਗਾਰੇ ਵਾਲੇ ਵਾਲਿਆ ਉਹ ਨੋਟਾ ਚੋਟਾ ਲਾਉਣ ਚੱਕ। ਪਹੁੰਚੀ ਗੂੰਜ ਨਗਾਰਿਆਂ ਦੀ ਤਾਂ ਧਰਤੀ ਅੰਬਰਾਂ ਤੱਕ। ਅੱਗੇ ਝੰਡਾ ਆਦਿ ਸਮੇਂ ਦਾ ਕੌਮੀ ਲਾਲ ਮਹਾਨ, ਜਿਸ ਦੇ ਉੱਪਰ ਗੁਰੂ ਵਾਲਮੀਕ ਦਾ ਤੀਰ ਕਮਾਨ ਨਿਸ਼ਾਨ। ਨਾਦ ਪੂਰਦੇ ਸੰਤ ਜਨ ਨਾਗਫਣੀ ਕੰਡਿਆਲ, ਪਿੱਛੇ ਬੈਂਡ ਅਸ਼ੋਕ ਦਾ ਜੋ ਦਏ ਸਾਜਾਂ ਸੰਗ ਤਾਲ। ਉਸ ਤੋਂ ਪਿੱਛੇ ਗੱਤਕਾ ਵਾਲੇ ਗੱਭਰੂ ਸ਼ੈਲ ਜਵਾਨ, ਸ਼ਸਤਰ ਵਿਦਿਆ ਦੇਖ ਜਿਨ੍ਹਾਂ ਦੀ ਰਹਿ ਗਿਆ ਦੰਗ ਜਹਾਨ। ਉਸ ਤੋਂ ਪਿੱਛੋਂ ਕਾਰ ਤੇ ਬੈਠੇ ਰਿਸ਼ੀਆਂ ਦੇ ਸਤਿਗੁਰ ਸੁਲਤਾਨ। ਸਤਿਗੁਰ ਜੀ ਨੂੰ ਚੌਰ ਕਰੇਂਦਾ ਏ ਸੇਵਕ ਪੂਰਨ ਸੀ ਨਿਰਮਾਣ। ਸਤਿਗੁਰ ਪਿੱਛੇ ਕੀਰਤਨ ਕਰਦਿਆਂ ਸੰਗਤਾਂ ਨਾਲ ਪ੍ਰੀਤ, ਵਾਲਮੀਕ ਭਗਵਾਨ ਦੇ ਗੂੰਜਣ ਅੰਬਰਾਂ ਤੀਕ ਈਸ਼ਵਰੀ ਗੀਤ।
ਪਿੰਡ ਪਿੰਡ ਖਬਰਾਂ ਪਹੁੰਚਿਆ, ਘਰ ਘਰ ਪਹੁੰਚੇ ਬੋਲ। ਸਤਿਗੁਰ ਜੀ ਦੇ ਆਉਣ ਦੇ ਚੌਂਕ ਕੂਟੀ ਵੱਜ ਗਏ ਢੋਲ। ਦੋਹ ਪਾਸੇ ਸੰਗਤਾਂ ਸੜਕ ਉੱਤੇ ਇਉਂ ਜੁੜੀਆਂ ਬਨ ਕਤਾਰ, ਜਿਉਂ ਧਰਤੀ 'ਚੋਂ ਇੱਕੋ ਵਾਰੀ ਖਿੜ ਪੈਂਦੀ ਬਾਗੀ ਗੁਲਜ਼ਾਰ। ਸਿਰ ਸਤਿਗੁਰ ਦੇ ਸੂਰਜ ਕਰਦਾ ਸੀ ਕਿਰਨਾਂ ਦਾ ਚੌਰ, ਕਸ਼ਟ ਕੌਮ ਦੇ ਦੂਰ ਹੋਏ ਸੀ ਸ਼ੁਰੂ ਹੋ ਗੁਰੂ ਦੇ ਦੌਰ, ਖੁਸ਼ੀਆਂ ਦੇ ਦੌਰ। ਫਸਲਾਂ ਉੱਚੀਆਂ ਹੋ ਹੋ ਖੇਤੋਂ ਤੱਕਣ ਗੁਰ ਦਾ ਜਾਹੋ ਜਲਾਲ। ਨਿਉ ਨਿਉ ਫੁੱਲ ਦਰਖਤਾਂ ਕੀਤਾ ਸਤਿਗੁਰ ਜੀ ਦਾ ਇਸਤਕਬਾਲ। ਭੇਟ ਕਰਨ ਨਜ਼ਰਾਨੇ ਸੰਗਤਾਂ ਹਿਰਦੇ ਅਸੀਸ ਝੁਕਾਉਣ। ਸਤਿਗੁਰ ਤੋਂ ਸ਼ਰਧਾਲੂ ਸੰਗਤਾਂ ਮਨ ਇੱਛੇ ਫਲ ਪਾਉਣ। ਸੇਬ ਸੰਤਰੇ ਭੇਟ ਚੜਾਉਂਦੇ ਦਾਨੀ ਪੁਰਸ਼ ਮਹਾਨ। ਸਤਿਗੁਰ ਦਿਲ ਦੀਆਂ ਜਾਣਨ ਹਾਰੇ ਬਖਸ਼ ਰਹੇ ਵਰਦਾਨ। ਫੁੱਲ ਵਰਸਾਉਂਦੇ ਸਤਿਗੁਰ ਉੱਤੋਂ ਬਿੰਦ ਬਿੰਦ ਜਦੋਂ ਜਹਾਜ਼, ਤਦ ਅੰਬਰ ਉੱਪਰੋਂ ਦੂਰਿਆ ਹੋ ਕੇ ਦੇਖ ਰਿਹਾ ਸੀ ਸਤਿਗੁਰ ਦਾ ਅੰਬਰ ਅੰਦਾਜ਼। ਫੁੱਲ ਵਰਸਾਏ ਜਦੋਂ ਜਹਾਜ਼ਾਂ ਮਹਿਕਣ ਲੱਗ ਪਈ ਪੌਣ, ਅੱਖੀਆਂ ਅੰਦਰ ਸਵਰਗਪੁਰੀ ਦੇ ਨਕਸ਼ੇ ਲੱਗ ਪਏ ਪਾਉਣ। ਸਤਿਗੁਰ ਜਾ ਰਹੇ ਇਸ ਤਰ੍ਹਾਂ ਆਦਿ ਸਮੇਂ ਦੇ ਆਦਿ ਪੁਰਖ ਦੇ ਕੌਮੀ ਧਾਮ। ਜਿਉਂ ਰਾਵਣ ਨੂੰ ਜਿੱਤ ਕੇ ਆ ਗਏ ਅਯੁੱਧਿਆ ਅੰਦਰ ਮੁੜ ਕੇ ਰਾਮ। ਤੀਰਥ ਤੇ ਜਦ ਸਤਿਗੁਰੂ ਪਹੁੰਚੇ ਰਿਸ਼ੀਆਂ ਦੇ ਸਰਤਾਜ, ਤੀਰਥ ਤੇ ਤਦ ਕਿਣਕੇ ਝੁੰਮੇ ਗੁਰੂ ਕਰੀਬ ਦੇਖ ਅੰਦਾਜ਼। ਤੀਰਥ ਦੀ ਪਰਦਖਣਾ ਕੀਤੀ ਸੰਗਤਾਂ ਸੰਗ ਮਹਾਰਾਜ, ਜਿਸ ਨੇ ਆਪਣੇ ਭੇਖ ਦੀ ਖੁਦ ਰੱਖੀ ਭਗਵਾਨ ਨੇ ਲਾਜ। ਫਿਰ ਗੁਰਗਿਆਨ ਆਸ਼ਰਮ ਤੇ ਪਹੁੰਚੇ ਵਾਲਮੀਕ ਭਗਵਾਨ ਦੇ ਮੰਦਰ। ਬਾਰਾਂ ਸਾਲ ਸਮਾਧੀ ਜਿਸ ਥਾਂ ਲਾਈ ਗੁਰਾਂ ਤੂਫਾਨਾਂ ਅੰਦਰ। ਨਾ ਕੁਝ ਖਾਧਾ ਨਾ ਕੁਝ ਪੀਤਾ, ਨੰਗੇ ਪਿੰਡੇ ਹਾੜ ਸਿਆਲ। ਸਤਿਗੁਰ ਬਿਰਤੀ ਜੋੜੀ ਰੱਖੀ ਵਾਲਮੀਕ ਭਗਵਾਨ ਦੇ ਨਾਲ। ਉਸ ਮੰਦਰ ਵਿੱਚ ਬਹਿ ਕੇ ਸਤਿਗੁਰੂ ਜਾਰੀ ਕੀਤਾ ਇੰਜ ਫਰਮਾਨ, ਭਜਨ ਕਰੋ ਸਭ ਆਦਿ ਪੁਰਖ ਦਾ ਬਣ ਕੇ ਹਿਰਦੇ ਸ਼ਰਧਾਵਾਨ। ਫਿਰ ਕਹਿੰਦੇ ਦਾਸਨ ਦਾਸ ਨੂੰ ਸੁਣ ਪੂਰਨ ਪੁੱਤ ਵਰਿਆਮ, ਉੱਠ ਕਰ ਅਰਦਾਸਾ ਆਦਿ ਪੁਰਖ ਦਾ ਲੈ ਗੁਰੂ ਵਾਲਮੀਕ ਦਾ ਨਾਮ। ਸ਼ਬਦ ਗੁਰੂ ਸੰਗ ਧਿਆ ਕੇ ਦਿਲ ਦੀ ਆਕਾਸ਼ਾ ਜੋ ਪ੍ਰਤੱਖ, ਆਦਿ ਪੁਰਖ ਦੀ ਜੋਤ ਅਗੰਮੀ ਮਨ ਮੰਦਰ ਦੇ ਅੰਦਰ ਰੱਖ। ਹੁਕਮ ਸੁਣਦਿਆਂ ਸਤਿਗੁਰੂ ਜੀ ਦਾ ਇਹ ਦਾਸਨ ਕਿ ਦਾਸ ਕਰ ਡੰਡੌਤ ਗੁਰੂ ਤੋਂ ਪਹਿਲਾਂ। ਫਿਰ ਖੜਿਆ ਹੋ ਕੀਤੀ ਅਰਦਾਸ ਸਿਮਰੀ ਪਹਿਲਾ।
ਆਦਿ ਸਮੇਤੋ ਜੋ ਸ਼ਕਤੀ ਨੂਰੀ ਪ੍ਰਚੰਡ। ਸਾਜੀਆ ਜਿਸ ਨੇ ਕੁੱਲ ਧਰਤੀਆ, ਸਾਜੇ ਜਿਸ ਨੇ ਕੁੱਲ ਬ੍ਰਹਮੰਡ। ਖਾਣਾ ਪੀਣਾ ਜੰਮਣਾ ਮਰਨਾ ਗੁਪਤ ਤੇ ਪ੍ਰਤੱਖ, ਛਲ ਪਲ ਪਲ ਛਿਣ ਛਿਣ ਦੇਖ ਰਹੀ ਹੈ ਜਿਸ ਆਦਿ ਪੁਰਖ ਦੀ ਅੱਖ। ਪਸ਼ੂ ਪ੍ਰੀਤ ਨੂਰੀ ਤੇ ਖਾਕੀ, ਪ੍ਰਕਿਰਤੀ ਦੀ ਕੁੱਲ ਗੁਲਜ਼ਾਰ। ਹਰ ਇੱਕ ਅੰਦਰ ਹਰਕਤ ਤੇਰੀ, ਤੁਹੀਓ ਸਭ ਦਾ ਪਾਲਣਹਾਰ। ਹੁਕਮ ਤੇਰੇ ਬਿਨ ਪਤ ਨਾ ਝੁੱਲੇ, ਤੁਹੀਓ ਅੰਤ ਤੁਹੀਓ ਹੈ ਆਦਿ। ਸ਼ਬਦ ਗੁਰੂ ਸੰਗ ਬਣੇ ਦੇਵਤਾ, ਜਿਸ ਹਿਰਦੇ ਵਿੱਚ ਤੇਰੀ ਯਾਦ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ, ਗੁਰੂ ਗਰੀਬ ਨਵਾਜ। ਕੁੰਜੀਆਂ ਸਣੇ ਖਜ਼ਾਨੇ ਬਖਸ਼ੇ ਜੇ ਸਤਿਗੁਰ ਨੂੰ ਤੂੰ ਮਹਾਰਾਜ। ਰਿੱਧੀਆਂ ਸਿੱਧੀਆਂ ਹਰ ਸ਼ਕਤੀ ਦੇ ਦੇ ਕੇ ਜਿਸ ਨੂੰ ਤੂੰ ਵਰਦਾਨ, ਜੋਤ ਆਪਣੀ ਦੇ ਕੇ ਭੇਜਿਆ ਜਿਸ ਸਤਿਗੁਰ ਨੂੰ ਵਿੱਚ ਜਹਾਨ। ਸਰਦੀਆਂ ਗਰਮੀਆਂ ਝੱਖੜ ਅੰਦਰ ਜਿਸ ਨੇ ਜਪਦਿਆਂ ਤੇਰਾ ਨਾਮ ਪ੍ਰਗਟ ਕੀਤਾ ਚੌਕੂਟਾਂ ਵਿੱਚ ਜਗਤ ਪਿਤਾ ਤੇਰਾ ਤੀਰਥ ਧਾਮ। ਉਸ ਸਤਿਗੁਰ ਦੀ ਖਿਲਰ ਗਈ ਜਦ ਭਗਤੀ ਦੀ ਜਗ ਤੇ ਖੁਸ਼ਬੂ। ਉੱਲੂਆ ਦੀ ਅੱਖ ਦੇਖ ਨਾ ਸਕੀ ਉਸ ਸੂਰਜ ਦੀ ਦਾਤਿਆ ਲੋ। ਤਦ ਪ੍ਰੋਹਤ ਵਾਦੀਆ ਫਿਰਕਵਾਦੁਆ ਫਿਰਕੂਆ ਰਲ ਕੇ ਜਾਤ ਅਭਿਮਾਨੀ ਆਗੂਆਂ ਨਾਲ ਪਾ ਲੈ ਜਾਲ ਅਫਸਰਾਂ ਉੱਪਰ ਬ੍ਰਾਹਮਣਵਾਦ ਦਾ ਦੱਸ ਇਕਬਾਲ। ਜਾਤ ਅਭਿਮਾਨੀ ਰਲ ਗਏ ਸਾਰੇ, ਫਿਰਕੂਆ ਸੰਗ ਰਲ ਗਈ ਸਰਕਾਰ। ਗ੍ਰਹਿਸਤੀ ਟੁੱਟ ਪਏ ਸਾਧੂਆਂ ਉੱਤੇ ਕਰਨ ਵਾਸਤੇ ਖੂਨੀ ਵਾਰ। ਪਰ ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਸ਼ਕਤੀ ਦਾ ਪ੍ਰਤੱਖ ਭੰਡਾਰ, ਗੁਸਤਾ ਕਰਕੇ ਜਿਸ ਨੇ ਖਾ ਲਈ ਹਰ ਫਿਰਕੂ ਦੀ ਤੇਜ਼ ਕਟਾਰ। ਸੰਤ ਜਨਾਂ ਸੰਗ ਜ਼ੁਲਮ ਸਹਿ ਲਿਆ, ਬੰਦੀ ਖਾਨੇ ਕਰਦਿਆਂ ਜਾਪ, ਨਾ ਕਿਸੇ ਨੂੰ ਮੰਦਾ ਬੋਲਿਆ, ਨਾ ਕੋਈ ਦਿੱਤਾ ਗੁਰਾ ਸਰਾਪ। ਸ਼ਿਵ ਜੀ ਵਾਂਗ ਸਮਾਧੀ ਲਾ ਕੇ ਅੱਠੇ ਪਹਿਰ ਸਵਾ ਤੇ ਸ਼ਾਮ, ਵਾਲਮੀਕ ਭਗਵਾਨ ਆਪ ਦਾ ਜਪਦੇ ਰਹੇ ਸਤਿਗੁਰ ਜੀ ਨਾਮ। ਇਹ ਬਖਸ਼ਿਸ਼ ਹੈ ਆਪ ਦੀ ਸਾਰੀ। ਆਦਿ ਪੁਰਖ ਈਸ਼ਵਰ ਭਗਵਾਨ, ਚੁੱਕਿਆ ਜੋ ਸਤਿਗੁਰ ਜੀ ਬੀੜਾ, ਰੱਖ ਤਲੀ ਦੇ ਉੱਪਰ ਜਾਨ। ਉਹਨਾਂ ਪਿੱਛੇ ਆਦਿਵਾਸੀਏ ਅਣਖੀ ਯੋਧੇ ਤੇ ਬਲਵਾਨ, ਆਪਣੇ ਕੌਮੀ ਤੀਰਥ ਖਾਤਰ ਵਾਰਨ ਤੁਰ ਪਏ ਤਨ ਮਨ ਜਾਨ। ਕੀਤਾ ਕੌਮ ਸੰਘਰਸ਼ ਸ਼ੁਰੂ ਸੀ, ਆਪ ਨੂੰ ਹਿਰਦਿਓ ਕਰ ਪ੍ਰਣਾਮ। ਆਪ ਦੀ ਬਖਸ਼ਿਸ਼ ਜਿੱਤ ਕੌਮ ਦੀ, ਕੌਮ ਨੂੰ ਮਿਲ ਗਿਆ ਤੀਰਥ ਧਾਮ। ਵਾਲਮੀਕ ਭਗਵਾਨ ਆਪ ਦਾ ਸ਼ੁਕਰਾਨਾ ਹੈ ਲੱਖ ਲੱਖ ਵਾਰ, ਰੱਖਿਆ ਜਿਸ ਨੇ ਕੌਮ ਦਾ ਦੁਨੀਆ ਅੰਦਰ ਕਾਇਮ ਵਕਾਰ। ਕਰਕੇ ਇਉਂ ਭਗਵਾਨ ਦੇ ਚਰਨੀ ਸ਼ਰਧਾ ਸੰਗ ਪੂਰਨ ਅਰਦਾਸ, ਪੂਰਨ ਗੁਰ ਦੇ ਚਰਨੀ ਲੱਗਾ ਬਖਸ਼ੇ ਜਿਸ ਨੂੰ ਗੁਰਾ ਸਵਾਸ। ਮੁੜ ਕੇ ਕੀਤੀ ਆਰਤੀ ਰਲ ਕੇ ਸਾਧ ਸੰਗਤ ਸਤਿਗੁਰਾਂ ਦੇ ਸੰਗ। ਗਿੱਠ ਗਿੱਠ ਚਾੜ੍ਹੇ ਜਿਨ੍ਹਾਂ ਦੇ ਕੁਰਬਾਨੀ ਦੇ ਚਿਹਰੇ ਰੰਗ। ਹਵਨ ਸਮਗਰੀ ਚੰਦਨ ਬੂਰਾ ਕਰਕੇ ਹਿਰਦੇ ਸ਼ੁੱਧ ਖਿਆਲ, ਦੀਵਿਆਂ ਅੰਦਰ ਗੋਕੇ ਘਿਓ ਦੀਆਂ ਸੁੱਚੀਆਂ ਜੋਤਾਂ ਬਾਲ। ਸ਼ੰਖ ਪੂਰਿਆ ਨਾਦ ਗੂੰਜ ਗਏ ਕੜਕ ਪਏ ਸੁੰਦਰ ਘੜਿਆਲ। ਪੜ੍ਹੇ ਗਏ ਵੇਦਾਂ ਦੇ ਮੰਤਰ ਅੰਬਰੀ ਹੋ ਗਈ ਜੈ ਜੈਕਾਰ। ਦੇਵਪੁਰੀ ਚੋਂ ਆਏ ਦੇਵਤੇ ਸਤਿਗੁਰ ਜੀ ਦਾ ਕਰਨ ਦੀਦਾਰ, ਸਤਿਗੁਰ ਨੂੰ ਹਿਰਦਿਓ ਕਰਦੀ ਤ੍ਰੈਲੋਕੀ ਦੀ ਕੁੱਲ ਪ੍ਰਣਾਮ। ਆਦਿ ਪੁਰਖ ਦਾ ਤੀਰਥ ਬਣ ਗਿਆ ਸਵਰਗਪੁਰੀ ਦਾ ਪੂਰਨ ਧਾਮ। ਕਣ ਕਣ ਮਹਿਕਿਆ ਪ੍ਰਕਿਰਤੀ ਦਾ ਮਹਿਕਣ ਲੱਗ ਪਈ ਪੌਣ। ਦੁਨੀਆ ਭਰ ਦਿਆ ਕੁੱਲ ਦਲਤਾਂ ਦੀ ਜੱਗ ਵਿੱਚ ਹੋ ਗਈ ਉੱਚੀ ਧੌਣ। ਵਾਲਮੀਕ ਭਗਵਾਨ ਪ੍ਰਭੂ ਦਾ ਰੱਖਿਆ ਦੇ ਸੰਗ ਤੱਕ ਪ੍ਰਤਾਪ। ਅਜਰ ਅਮਲ ਅਮਰ ਉਸ ਪਾਰ ਬ੍ਰਹਮ ਦਾ ਦੁਨੀਆ ਕਰਦੀ ਹਿਰਦੇ ਜਾਪ। ਸ਼ਰਧਾ ਅਤੇ ਪਿਆਰ 'ਚ ਭਿੱਜ ਕੇ ਕੁੱਲ ਸੰਗਤਾਂ ਮਿਲ ਕੇ ਬਾਰੰਬਾਰ ਸ਼ੁਕਰਾਨਾ ਭਗਵਾਨ ਪ੍ਰਭੂ ਦਾ ਕਰਦੀਆਂ ਸਨ ਸਭ ਸੌ ਸੌ ਵਾਰ। ਹੋਈ ਸਮਾਪਤ ਆਰਤੀ ਦਿਲ ਖਿੜ ਗਏ ਮਨ ਹੋ ਗਏ ਸਾਧ। ਲੈ ਕੇ ਵਾਕ ਰਮਾਇਣ ਸਾਹਿਬ ਦਾ ਵੰਡਿਆ ਗਿਆ ਸੀ ਫਿਰ ਪ੍ਰਸਾਦ। ਆਦਿ ਪੁਰਖ ਦੀ ਬਖਸ਼ਿਸ਼ ਹੋ ਗਈ ਸਤਿਗੁਰ ਜੀ ਦਾ ਪਰਉਪਕਾਰ। ਪਤਝੜ ਪਿਛੋਂ ਆਸ਼ਰਮ ਅੰਦਰ ਪਰਤ ਆਏ ਸੀ ਫਿਰ ਗੁਲਜ਼ਾਰ। ਉਧਰ ਪਿਆਰੇ ਮਹਾਂਪੁਰਸ਼ਾਂ ਨੇ ਸਤਿਗੁਰ ਦੇ ਸੱਚੇ ਦਰਬਾਰ ਪ੍ਰੀਤੀ ਭੋਜਨ ਵੰਨ ਸਵੰਨੇ ਕਰ ਲਿੱਤੇ ਸਨ ਕੁੱਲ ਤਿਆਰ। ਸੰਗਤਾਂ ਲਾ ਲਾ ਪੰਗਤਾਂ ਬੈਠਿਆ ਸਤਿਗੁਰ ਦੇ ਨੂਰੀ ਸਥਾਨ। ਛਕਣ ਭੰਡਾਰੇ ਭਗਤ ਪਿਆਰੇ ਬਹੁ ਰੰਗੇ ਸੁੰਦਰ ਪਕਵਾਨ। ਸਤਿਗੁਰ ਮੇਰੇ ਤਖਤ ਬਰਾਜੇ ਸਾਹਿਬ ਮੇਰੇ ਚੋਜੀ ਸੁਲਤਾਨ। ਕੁਰਬਾਨੀ ਵਾਲਿਆ ਮਹਾਂਪੁਰਸ਼ਾਂ ਦਾ ਕਰਨ ਲਈ ਸਤਿਗੁਰ ਸਨਮਾਨ।
ਦੇ ਨਾਲੇ ਦੇਣ ਅਸੀਸਾਂ ਸਤਿਗੁਰ, ਨਾਲੇ ਬਖਸ਼ਣ ਗੁਰ ਵਰਦਾਨ। ਦੁੱਧ ਪੁੱਤ ਖੁਸ਼ੀਆਂ ਦੀਆਂ ਦਾਤਾਂ ਬਖਸ਼ਣ ਸਤਿਗੁਰ ਜਾਣੀ ਜਾਣ। ਸੰਗਤ ਵਿੱਚੋਂ ਉੱਠ ਕੇ ਆਗੂ ਕੁਝ ਵਿਦਵਾਨ ਤੇ ਸ਼ਰਧਾਵਾਨ ਸਤਿਗੁਰ ਜੀ ਦੇ ਸਨਮੁਖ ਹੋ ਕੇ ਧੌਣ ਝੁਕਾ ਕੇ ਹੋ ਨਿਰਮਾਣ, ਹੱਥ ਜੋੜ ਕੇ ਕਰਨ ਬੇਨਤੀ। ਸਤਿਗੁਰੂ ਪਿਆਰੇ ਸ਼ਕਤੀਵਾਨ ਕਹਿੰਦੇ ਬਖਸ਼ੀ ਜਿੱਤ ਕੌਮ ਨੂੰ ਸ਼੍ਰੀ ਵਾਲਮੀਕ ਪ੍ਰਤੱਖ ਭਗਵਾਨ। ਅੱਜ ਦਾ ਦਿਨ ਇਤਿਹਾਸਕ ਸਾਡਾ, ਸਾਡੀ ਗੈਰਤ ਦਾ ਸਤਿਗੁਰ ਪ੍ਰਤੀਕ। ਅਸੀਂ ਆਦਿ ਪੁਰਖ ਦੇ ਤੀਰਥ ਖਾਤਰ ਲੜੇ ਹਾਂ ਸਾਸਾਂ ਤੀਕ। ਅਸਾਂ ਅਮਨ ਚ ਰਹਿੰਦਿਆਂ ਜੰਗ ਲੜੀ ਹੈ ਫਿਰਕੂ ਅਤੇ ਸਰਕਾਰ ਦੇ ਸੰਗ। ਅਸੀਂ ਕੌਮੀ ਜਜ਼ਬੇ ਨਾਲ ਲੜੇ ਹਾਂ ਪ੍ਰਭੁਤਵਾਦੀਆਂ ਤੇ ਜ਼ਾਲਮਾਂ ਸੰਗ। ਸ਼ਕਤੀ ਭਗਤੀ ਹੈ ਆਪ ਦੀ ਸਤਿਗੁਰ ਜੀ ਹੈ ਪੁਲ ਬਹੁਤ ਬੁਲੰਦ। ਆਪ ਦੀ ਬਖਸ਼ਿਸ਼ ਸਦਕਾ ਹੋ ਰਹੀ ਕੌਮ ਸਾਰੀ ਹੈ ਅੱਜ ਜਥੇਬੰਦ। ਇਹ ਬਖਸ਼ਿਸ਼ ਹੈ ਸਭ ਆਪ ਦੀ, ਆਪ ਦਾ ਹੈ ਇਹ ਪਰਉਪਕਾਰ। ਕਰ ਕੁਰਬਾਨੀ ਕੌਮ ਦੀ ਖਾਤਰ ਤੁਸਾਂ ਕਰ ਲਿਆ ਕੌਮੀ ਕਿਰਦਾਰ। ਇਹ ਦਿਹਾੜਾ ਹੈ ਇਤਿਹਾਸਕ, ਇਹ ਅਣਖਾਂ ਦਾ ਕੌਮੀ ਚਿੰਨ੍ਹ। ਆਗਿਆ ਬਖਸ਼ੋ ਸਦਾ ਮਨਾਈਏ ਇਤਿਹਾਸਕ ਪਿਆਰਾ ਦਿਨ। ਜੋ ਕੌਮਾਂ ਇਤਿਹਾਸ ਤੇ ਵਿਰਸਾ ਦੁਨੀਆ ਤੇ ਆਪਣਾ ਭੁੱਲ ਜਾਣ, ਜੱਗ ਚੋਂ ਕੌਮਾਂ ਉਹਨਾਂ ਦੇ ਮਿਟ ਜਾਂਦੇ ਹਨ ਨਾਮ ਨਿਸ਼ਾਨ। ਜਿਨ੍ਹਾਂ ਕੌਮਾਂ ਵਿੱਚੋਂ ਉੱਡ ਗਏ ਅਣਖ ਤੇ ਕੌਮੀ ਸਵੈਮਾਨ, ਉਸ ਕੌਮ ਦੇ ਬੰਦੇ ਬਣ ਗਏ ਜਿਉਂਦਿਆਂ ਸਮਝੋ ਮੌਤ ਸਮਾਨ। ਜਗਤ ਭਲੇ ਲਈ ਕਰਨ ਤਪੱਸਿਆ ਜਿਹੜੇ ਸਾਧੂ ਸਿਰ ਦੇ ਭਾਰ। ਸੰਤ ਜਨਾਂ ਦੀ ਸੁਣ ਅਰਜ਼ੋਈਆ ਜਨਮ ਲੈਣ ਜਗ ਤੇ ਅਵਤਾਰ। ਰਿਸ਼ੀ ਗੁਰੂ ਅਵਤਾਰ ਪੈਗੰਬਰ ਹੱਥੀਂ ਲਿਖ ਗਏ ਕੁੱਲ ਮਜਮੂਨ। ਕੌਮਾਂ ਸਦਾ ਜਿਉਂਦਿਆਂ ਰੱਖਣਾ ਕੁਰਬਾਨੀ ਦਾ ਸੁੱਚਾ ਖੂਨ। ਕੌਮਾਂ ਉਹ ਜਿਉਂਦੀਆਂ ਜੱਗ ਤੇ ਜਿਨ੍ਹਾਂ ਦੇ ਦਿਲ ਵਿੱਚ ਇਹ ਵਿਸ਼ਵਾਸ, ਦੇ ਕੇ ਜਾਨ ਜਿਉਂਦਿਆਂ ਰੱਖਣਾ ਕੌਮ ਦਾ ਵਿਰਸਾ ਤੇ ਇਤਿਹਾਸ। ਦਸ ਫਰਵਰੀ ਸ਼ੁਭ ਦਿਹਾੜਾ ਕਰਕੇ ਕੌਮ ਸਦਾ ਪ੍ਰਬੰਧ। ਅਸੀਂ ਚਾਹੁੰਦੇ ਹਾਂ ਕੌਮ ਮਨਾਵੇ ਜਦ ਤੱਕ ਕਾਇਮ ਨੇ ਸੂਰਜ ਚੰਦ। ਉੱਨੀ ਸੌ ਸਤਾਹਠ ਈਸਵੀ ਦਸ ਫਰਵਰੀ ਚਮਕੀ ਕੌਮੀ ਸ਼ਾਨ। ਜਿੱਤਿਆ ਹੈ ਸੰਘਰਸ਼ ਕੌਮ ਨੇ ਤਲੀਆਂ ਉੱਪਰ ਧਰ ਕੇ ਜਾਨ। ਉਸ ਦਿਨ ਜਿੱਤ ਕੌਮ ਨੂੰ ਬਖਸ਼ੀ ਵਾਲਮੀਕੀਸ਼ਵਰ ਭਗਵਾਨ, ਜਿਸ ਦਿਨ ਆਪ ਹਜ਼ੂਰ ਤੁਰੇ ਸਨ ਕੌਮ ਦੇ ਖਾਤਰ ਵਾਰਨ ਜਾਨ। ਜੇਕਰ ਸਤਿਗੁਰੂ ਆਗਿਆ ਬਖਸ਼ੋ ਇਹ ਰੀਤ ਦੇ ਨੇ ਸਾਡੇ ਚਿੱਤ।
ਹਰ ਸਾਲ ਦਿਹਾੜਾ ਜਿੱਤ ਦਾ ਅਸੀਂ ਸਦਾ ਮਨਾਈਏ ਨਿੱਤ। ਸਤਿਗੁਰ ਬੋਲੇ, ਪਿਆਰਿਓ, ਸਾਨੂੰ ਨਹੀਂ ਕੋਈ ਇਤਰਾਜ਼, ਜੇਕਰ ਕੌਮੀ ਅਣਖ ਦਾ ਚੁੱਕ ਲਏ ਬੋਝ ਸਮਾਜ। ਹੁਕਮ ਸੁਣਦਿਆਂ ਸਤਿਗੁਰ ਜੀ ਤੋਂ ਕਰਕੇ ਰੌਸ਼ਨ ਖਿਆਲ, ਸੰਗਤਾਂ ਕੀਤਾ ਫੈਸਲਾ ਫਿਰ ਸਰਬਸੰਮਤੀ ਨਾਲ। ਖੁਸ਼ੀਆਂ ਅੰਦਰ ਲਾਏ ਜੈਕਾਰੇ, ਸੰਗਤਾਂ ਨਾਲ ਪਿਆਰ। ਗੂੰਜਾ ਪਹੁੰਚਿਆ ਅੰਬਰੀ ਆਦਿ ਪੁਰਖ ਦੇ ਧੁਰ ਦਰਬਾਰ। ਉਸੇ ਦਿਨ ਤੋਂ ਦਸ ਫਰਵਰੀ ਇਹ ਇਤਿਹਾਸਕ ਕੌਮੀ ਚਿੰਨ੍ਹ ਹਰ ਸਾਲ ਮਨਾਉਂਦੀਆਂ ਸੰਗਤਾਂ ਇਹ ਜਿੱਤਾਂ ਦਾ ਕੌਮੀ ਦਿਨ ਦਸ ਫਰਵਰੀ ਜਿੱਤ ਕੌਮ ਦੀ। ਸਤਿਗੁਰ ਦੇ ਹੁਕਮਾਂ ਅਨੁਸਾਰ ਪੂਰਨ ਸ਼ਰਧਾ ਨਾਲ ਮਨਾਉਂਦਾ ਇਹ ਆਦਿਵਾਸੀ ਹੈ ਕੁੱਲ ਪਰਿਵਾਰ।